ਨਾਗਾ ਇਹ ਸੁਪਰ ਡੈਗਰੋਂ ਨਕੜੀਆਂ ਐ ਕਿੱਤੀ ਰੂ ਨਕੜੀਆਂ ਦੇ ਤੂਫਾਨ ਹੋ ਜਾਣਾ ਉਹਨਾਂ ਦੁਨੀਆਂ ਦਾ ਕੁਝ ਖੱਟਣਾ ਨਹੀਂ ਕੇ ਤੁੰਗ ਨੇ ਰੌਣਕਾਂ ਦਾ ਬੱਚਾ ਕੋਈ ਕੋਈ ਪਚਾਇਆ ਮਾਰਨ ਲਈ ਮਾਰਨ ਹਾਸੇ ਮਾਰਨ ਹਾਸੇ ਮਾਰਨ ਕਿਤਾਬਾਂ ਕੀ ਇਧਰ ਯਾਰ ਕਿੱਧਰ ਜਾ ਰਹੇ ਅੱਗੇ ਆਏ ਇੱਥੇ ਮੁੰਡਾ ਮਾਰ ਮੈਂ ਤੇਰੇ ਵਾਸਤੇ ਆਇਆ ਹਾਂ ਤੁਹਾਡਾ ਨਾਮ ਚਲਾਉਣੇ ਕਿ ਐਂਬਲੈਂਸ ਮੈਂ ਤੇਰੇ ਲਈ ਮੈਂ ਤੁਹਾਡੇ ਮਤਮਾ ਹੋ 아, <목소리가> 들봐또 <목소리가> <목소리가> ਕਿਹੜੀ ਗੱਲ ਨੂੰ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ? ਰੋਸ ਪ੍ਰਦਰਸ਼ਨ ਕਰ ਰਹੇ ਮੇਰੇ ਭੈਣ ਦਾ ਬੇਟਾ ਜੇਲ੍ਹ 'ਚ ਮਾਰ ਦਿੱਤਾ ਗਿਆ। ਕਿੱਥੇ ਰਹਿੰਦੇ ਤੁਸੀਂ? ਅਸੀਂ ਅੰਮ੍ਰਿਤਸਰ ਰਹਿੰਦੇ ਆ। ਹਾਂਜੀ ਕਿੱਡੀ ਜਗ੍ਹਾ ਤੁਸੀਂ? ਇਹ ਛੋਟਾ ਹੋਰੀਪੁਰ ਅਲਾਮਾਬਾਦ ਖਾਨਾ। ਕੀ ਹੋਈ ਹੈ ਗੱਲਬਾਤ ਹੈ ਕਿ ਮੁੰਡਾ ਡੇਢ ਮਹੀਨਾ ਪਹਿਲਾਂ ਪੁਲਿਸ ਨੇ ਚੱਕਿਆ ਨਜਾਇਜ਼ ਪਰਚੇ ਪਾ ਕੇ ਉਹਦੇ ਤੇ ਉਹਨੂੰ ਜੇਲੇ ਸੁਟਿਆ ਵਾ। ਜੇਲ੍ਹ ਜਾਣਸਾ ਰਹੀ ਉਹ ਮੁੰਡੇ ਨੇ ਸਾਨੂੰ ਫੋਨ ਕੀਤਾ ਦੋ-ਤਿੰਨ ਦਿਨ ਬਾਅਦ ਕਿ ਮੈਨੂੰ ਡਿਪਟੀ ਨੇ ਬਹੁਤ ਸਾਰਾ ਅਲਾਮਾਬਾਦੋਂ ਫੋਨ ਗਿਆ ਪੁਲਿਸ ਦਾ ਜੇਲ੍ਹ 'ਚ ਡਿਪਟੀ ਨੇ ਅੰਦਰ ਢਾ ਕੇ ਉਹਨੂੰ ਨੰਗਾ ਕਰਕੇ ਬਹੁ ਮੁੰਡੇ ਰਫਰ ਦਜੇ ਚੌਥੇ ਦਿਨ ਫੋਨ ਕਰਕੇ ਕਿਹਾ ਕਿ ਮੈਨੂੰ 7 ਲੱਖ ਜਿੱਥੋਂ ਮਰਜ਼ੀ ਕਰਕੇ ਦਿਓ ਮੈਨੂੰ ਪੈਸੇ ਚਾਹੀਦੇ ਮੈਨੂੰ ਚੱਕੀਆਂ ਚੇਨਾ ਬੰਦ ਕੀਤਾ ਵਾ ਉਹਨੂੰ ਕਾਰਫੋਨ ਵੀ ਨਹੀਂ ਕਰਨ ਦੇ ਤੇ ਮੁਲਾਕਾਤ ਮੇਰੀ ਭੈਣ ਪਾਉਣ ਗਈ ਮੁਲਾਕਾਤ ਵੀ ਨਹੀਂ ਕਰਨ ਦਿੱਤੀ ਤੇ ਕੱਲ ਸ਼ਾਮ ਨੂੰ ਮੁੰਡੇ ਨੂੰ ਕੁਸ ਖਾਣੇ ਚ ਦੇ ਕੇ ਜਾਂ ਮਾਰਕੋਟ ਕੇ ਜਾਂ ਦਾ ਗਲਾ ਦਬਾ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਆ ਪੁਲਿਸ ਵੱਲੋਂ ਸਾਨੂੰ ਜੇਲ੍ਹ ਵੱਲੋਂ ਕੋਈ ਕਨ ਪਰਮ ਨਹੀਂ ਕੀਤਾ ਗਿਆ ਕਿ ਤੁਹਾਡੇ ਬੱਚੇ ਦੀ ਡੈਥ ਹੋ ਚੁੱਕੀ ਆ ਜਾਂ ਇਹ ਸੀਰੀਅਸ ਆ ਤੁਸੀਂ ਸਾਡੇ ਨਾਲ ਹਸਪੀਟਲ ਆਓ ਸਾਨੂੰ ਪੁਲਿਸ ਨੇ ਸਾਰਾ ਕੁਝ ਸੁਪਾ ਕੇ ਰੱਖਿਆ ਪੁਲਿਸ লাশ ਵੀ ਖੁਰਦ-ਬੁਰਦ ਕਰਨ ਨੂੰ ਫਿਰੰਡੀ ਸੀ ਅਸੀਂ ਸਿਵਲ ਹਸਪੀਟਲੋਂ ਸਵੇਰੇ 1.5-2 ਵਜੇ লাশ ਦਾ ਪਤਾ ਕੀਤਾ ਸਾਨੂੰ ਗੁੰਮਰਾਹ ਪੂਰਾ ਦਿਨ ਕੀਤਾ ਗਿਆ ਪੁਲਿਸ ਵੱਲੋਂ ਸਾਨੂੰ ਕਿਸੇ ਵਾਲੇ ਕਾਲ ਆਈ ਸੀ ਕਿ ਤੁਹਾਡੇ ਨੂੰ ਸਾਨੂੰ ਕਾਲ ਕਿਸੇ ਨੇ ਨਹੀਂ ਕੀਤਾ ਸਿਰੇ 10 ਵਜੇ ਇੱਕ ਮੁਲਾਜ਼ਮ ਗਿਆ ਉਹਨੇ ਸਿਰਫ ਇਨਾ ਕਮਿਆ ਸੁਝਾਤਾ ਕਿ ਇਸ ਵੇਲੇ ਹਸਪਤਾਲ ਤੁਹਾਡੇ ਮੁੰਡੇ ਨੂੰ ਸੱਟਾਂ ਲੱਗੀਆਂ ਤੇ ਉੱਥੇ ਪਹੁੰਚ ਜਾਓ ਇਹ ਚਾਰ ਸ਼ਬਦਾਂ ਤੋਂ ਸਵਾਪਨ ਵਾਲੇ ਨੇ ਕੁਝ ਨਹੀਂ ਸਾਨੂੰ ਕਿਹਾ ਉਸ ਤੋਂ ਬਾਅਦ ਅਸੀਂ ਉਹਨਾਂ ਪੁੱਛਿਆ ਕਿ ਦੱਸੋ ਕੀ ਗੱਲ ਹੋਈ ਉਹਨੇ ਗਾਲਾਂ ਦਾ ਮੈਨੂੰ ਤਾਂ ਖੁਦ ਨਹੀਂ ਪਤਾ ਮੈਂ ਤੁਹਾਨੂੰ ਕੀ ਦੱਸਾਂ ਫਿਰ ਅਸੀਂ ਹਸਪਤਾਲ ਛਾਂਬਿੰਗ ਕਰਨੀ ਚਾਲੂ ਕਰ ਦਿੱਤੀ ਆ ਜਿਵੇਂ ਸਿਵਲ ਹਸਪਤਲ ਪਹੁੰਚਿਆ ਉਹ ਕਹਿੰਦੇ ਗੁਰਨਾਣਕ ਵਾਲਾ ਆਸ ਜੇ ਗੁਰਨਾਣਕ ਪਹੁੰਚੇ ਉਹ ਕਹਿੰਦੇ ਸਿਵਲ ਵਾਲਾ ਆਸ ਸਾਨੂੰ ਕੋਥੇ লাশ ਨਹੀਂ ਦੱਸਦਾ ਪਿਆ ਮੁੰਡੇ ਦੀ 25 26 ਸਾਲ ਹੋ ਕੇ ਸੀ ਨਹੀਂ ਨਹੀਂ ਕੁਵਾਰਾ ਸੀ ਤਗੜਾ ਕੋਈ ਨਾ ਸ਼ਪਤਾਨੀ ਸੀ ਕਰਦਾ ਮੰਗ ਕਰਦੇ ਆ ਕਿ ਸਾਨੂੰ ਇਨਕੁਆਇਰੀ ਕਰਕੇ ਇਨਸਾਫ ਦਵਾਇਆ ਜਾਏ ਕਿ ਜੇਲ੍ਹ ਦੇ ਵਿੱਚ ਬੰਦਾ ਇਦਾਂ ਅਮਰਜੈਂਸੀ ਕਿਦਾਂ ਮਰ ਸਕਦਾ ਹੈ ਨਾ ਕੋਈ ਕੋਈ ਹੱਦ ਬੰਦ ਉਹ ਐਸੀ ਜੜੀ ਬਹੁਤ ਵੱਡੀ ਸ਼ਪੰਗੀ ਆ ਜੇਕਰ ਇਮਾਨਦਾਰ ਕੋਈ ਪੁਲਿਸ ਆਫੀਸਰ ਜਾਂ ਪੁਲਿਸ ਕਮਿਸ਼ਨਰ ਸਾਡੀ ਆਵਾਜ਼ ਨੂੰ ਸੁਣਦਾ ਨਾ ਜੇਕਰ ਬੰਦਾ ਗੁਨਾਹ ਕਰਦਾ ਤੁਸੀਂ ਉਹਦੇ ਮੌਰੀ ਚੜ ਜਾਂਦੇ ਹੋ ਉਹਨੂੰ ਫਾਇਲ ਆਉਣ ਤੱਕ ਜਾਂਦੇ ਹੋ ਕਾਊਂਟਰ 'ਚ ਗੋਲੀਆਂ ਮਾਰ ਦਿੰਦੇ ਹੋ ਹੁਣ ਤੁਹਾਡੇ ਮਤੇ ਅੰਦਰ ਪੁਲਿਸ ਮਲਾ ਗਿਆ ਮਰ ਦਿੱਤੀ ਕਤਲ ਉਹਦਾ ਕੀ ਕਰੋਗੇ ਸਾਨੂੰ ਦੱਸੋ ਸਾਨੂੰ ਇਨਸਾਫ ਚਾਹੀਦਾ ਹੈ ਚਲੇਗਾ ਇਹ ਧਰਨਾ ਲਗਾਤਾਰ ਚਲੇਗਾ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਲਗਾਤਾਰ ਚਲੇਗਾ ਕੋ ਖੜਤਾ ਉਤੇ ਵੀ ਬੈਠਾਗੇ ਹਾਂ ਮਾਜੀ ਆਪਣਾ ਨਾਮ ਦੱਸੋ ਜੀ ਆਪ ਜਿਹੋ ਪਟਨਾ ਘਟੀ ਆ ਜੋ ਉਹਦੇ ਬਾਰੇ ਗੱਲਬਾਤ ਦੱਸ ਕਰੋ ਬਾਕੀ ਕਿਸੇ ਕੀ ਮੰਗ ਕਰਨਾ ਚਾਹੁੰਦੇ ਇਹਦੇ ਬਾਰੇ ਵਿੱਚ ਮੇਰਾ ਨਾਮ ਸੁਮਨਾ ਬੋਲੋ ਕੀ ਗੱਲ ਹੋ ਗਈ ਹੁਣ ਸੁਮਨਾ ਮੇਰਾ ਨਾਮ ਹੈ ਮੇਰਾ ਬੇਟਾ ਰਾਹੁਲ ਜੇਲ੍ਹ ਦੇ ਅੰਦਰ ਸੀ ਪਤਾ ਪੋਰ ਹੈ ਤੇ ਬੇਟੇ ਦਾ ਕੱਲ ਦੁਪਹਿਰੇ ਵੀ ਫੋਨ ਆਇਆ ਦੋ ਦਿਨ ਪਹਿਲੇ ਵੀ ਫੋਨ ਆਇਆ ਤੇ ਮੇਰੇ ਬੇਟੇ ਕੋ ਫੋਨ ਕੋਈ ਖੋਹਦਾ ਪਿਆ ਸੀਗਾ ਔਰ ਉਹਨੇ ਕਹਿੰਦਾ ਮੰਮੀ ਨਾਲ ਗੱਲ ਕਰਨ ਦੇ ਮੰਮੀ ਨਾਲ ਗੱਲ ਕਰਨ ਦੇ ਇੰਨੇ ਮਿੰਟ ਹੀ ਗੱਲ ਕਰਕੇ ਫੋਨ ਖੋ ਲਿਆ ਵਾ ਬੰਦ ਹੋ ਗਿਆ ਫੋਨ ਮੁੜ ਕੇ ਕੱਲ ਫੋਨ ਆਇਆ 2:30 ਵਜੇ ਮੇਰੇ ਨੇ ਥੋੜੀ ਗੱਲ ਕੀਤੀ ਬਸ ਬੈਹ ਜਾਂਦੇ ਕਿ ਮੁਕੀਤੀ ਫਿਰ ਕਹਿੰਨੇ ਫੋਨ ਖੋ ਲਿਆ ਵਾ ਮੰਗਰੋ ਜਿਹੜਾ ਸੁਪਰਡੈਂਟ ਬਾ ਦੇ ਨਾਲ ਝਗੜਾ ਆਇਆ ਸੀ ਕਪੂਰਥਲੇ ਵੀ ਹੋਇਆ ਸੀ ਇਹਦੇ ਨਾਲ ਹੀ ਝਗੜਾ ਜਿਹੜਾ ਇੱਥੇ ਹੋਣਾ ਹਿੰਮਤਾਂ ਹਿੰਮਤ ਸਰਮੇ ਦੇ ਨਾਲ ਉੱਥੇ ਵੀ ਮੈਂ ਤਿੰਨ ਹੀ ਮੇਲਾ ਪਾਈਆਂ 13 11 12 ਦੇ 13 ਜਨਵਰੀ ਨੂੰ ਤਿੰਨ ਹੀ ਮੇਲਾ ਕੀਤੀਆਂ ਉਦੋਂ ਵੀ ਮੇਰੇ ਬੇਟੇ ਦੀ ਹੱਥ ਦੀ ਚੀਤੀ ਨਹੀਂ ਹੱਡੀ ਤੋੜ ਕੇ ਦੇ ਨੂੰ ਬੰਦ ਕੀਤਾ ਆਇਆ ਸੀ ਇਹਨਾਂ ਇਹ ਉਹਨਾਂ ਜਿਹੜਾ ਨੇ ਪਿਸਤਲ ਪਾ ਕੇ ਅੰਦਰ ਛੁੱਟਿਆ ਜਮਾਨਤ ਤੇ ਬਾਹਰ ਆ ਗਿਆ ਸੀ ਕੇਸ ਇਹ 15 15 ਤਰੀਕ ਦੀ ਪਿਛਲੇ ਡੇਢ ਮਹੀਨਾ ਹੋ ਗਿਆ ਵਾ ਕੁਛੀ ਕਾਰਵਾਈ ਕਰਨ ਜਾਂਦੇ ਸੀ ਮੁਲਾਕਾਤ ਮੈਂ ਮੁਲਾਕਾਤ ਪਾਉਣ ਨਹੀਂ ਦਿੱਤੀ ਇਹਨਾਂ ਨੇ ਗਈ ਸੀ ਮੈਂ ਨਾ ਫਿਰੋਜ਼ਪੁਰ ਪਾਉਂਦੀ ਨਾ ਇੱਥੇ ਪਾਉਂਦੀ ਮੈਂ ਮੁੜ ਕੇ ਆਈ ਮੁਲਾਕਾਤ ਨਹੀਂ ਪਾਉਂਦੀ ਕੋਸ਼ਿਸ਼ ਕਰ ਤੇਰੇ ਮੁਲਾਕਾਤ ਦੀ ਹਾਂ ਮੈਂ ਕੋਈ ਜੀ ਕਹਿੰਦੇ ਸੀ ਕਿ ਉਹ ਨਹੀਂ ਮੁਲਾਕਾਤ ਕਰਦੇ ਕਹਿੰਦੇ ਉਹ ਬੰਦ ਹੈਗਾ ਡਿਪਟੀ ਨੂੰ ਮਿਲ ਲੋ ਡਿਪਟੀ ਨੂੰ ਮਿਲ ਕੇ ਵੀ ਮੈਂ ਨਹੀਂ ਭੋਲ ਮੁਲਾਕਾਤ ਨਹੀਂ ਹੋਣੀ ਕਈ ਮੇਰੇ ਨਾਲ ਦੀਆਂ ਹੋਰ ਵੀ ਪੈਣਾ ਦੀ ਮੁਲਾਕਾਤ ਨਹੀਂ ਪਾਉਣ ਦਿੱਤੀ ਸੀਗੀ ਪਰ ਮੈਂ ਸਾਹਮਣੇ ਡਰਦੀ ਨਹੀਂ ਹੁੰਦੀ ਸੀ ਕਿ ਕੋਈ ਮੇਰੇ ਦੇ ਪਰਚਾ ਪਾ ਕੇ ਅੰਦਰ ਹੀ ਨਾ ਕਿਉਂਕਿ ਮੇਰੇ ਬੱਚਿਆਂ ਨਾਲ 16 ਸਾਲ ਦੇ ਵੀ ਨਹੀਂ ਜਦੋਂ ਦੀਆਂ ਵਧੀਕੀਆਂ ਆਈਆਂ ਨੇ ਪੁਲਿਸ ਸਾਡੀ ਸਾਰੀ ਫੈਮਲੀ ਪੁਲਿਸ ਮੁਲਾਜ਼ਮ ਸੀ ਅਫਸਰ ਲਟਾਇਰ ਹੋਏ ਨੇਗੇ ਇਹਨਾਂ ਦੇ ਪਾਪਾ ਵੀ ਪੁਲਿਸ ਮੁਲਾਜ਼ਮ ਸੀਗੇ ਔਰ ਮੇਰੇ ਛੋਟੇ ਛੋਟੇ ਬੱਚਿਆਂ ਨੇ ਢਾਬਿਆਂ ਦੇ ਕੰਮ ਕੀਤਾ ਮਿਹਨਤ ਕੀਤੀ ਆ ਕੋਈ ਇਹੋ ਜੀ ਕੋਈ ਮੱਲਾ ਸਾਰਾ ਮੱਲਾ ਗਵਾ ਇਸ ਗੱਲ ਦਾ ਕਿ ਕਦੀ ਵੀ ਮਾੜਾ ਕਰਮ ਕੋਈ ਵੀ ਨਹੀਂ ਕਦੀ ਕੀਤਾ ਕੋਈ ਇਹੋ ਜੀ ਕੋਈ ਗੱਲ ਨਹੀਂ ਕੋਈ ਚਾਦੀ ਕਿ ਉਹ ਡਾਕੇ ਮਾਰੇ ਹੋਣ ਕੋਈ ਗੋਲੀ ਚਲਾਈ ਹੋਵੇ ਕਿਤੇ ਕੋਈ ਗੱਲ ਨਹੀਂ ਆ ਉਹ ਜੀ ਹੈਗੀ ਜੇਲਾਂ ਦੇ ਅੰਦਰੋਂ ਗਾਲ ਤੋਂ ਬਿਨਾ ਡਿਪਟੀ ਬੋਲਦੇ ਹੀ ਨਹੀਂ ਆਗੇ ਅਸੀਂ ਤਾਂ ਜਦੋਂ ਜੇਲ੍ਹ ਦੇ ਅੰਦਰ ਗਿਆ ਤਾਂ 3000 ਦਿਨ ਬਾਅਦ ਹੀ ਇਹਨੂੰ ਮਾਰਕਟਾਈ ਕੀਤੀ ਗਈ ਡਿਪਟੀ ਵੱਲੋਂ ਕੱਪੜੇ ਲਵਾ ਕੇ ਜਦ ਮਾਰਕਟਾਈ ਤੋਂ ਬਾਅਦ ਮੇਰੇ ਬੇਟੇ ਦਾ ਫੋਨ ਮੈਨੂੰ ਬਹੁ ਘੱਟ ਆਉਂਦਾ ਰਿਹਾ ਨਾ ਆਇਆ ਹੀ ਨਹੀਂ ਫੋਨ ਬਿਲਕੁਲ ਨਹੀਂ ਆਇਆ ਲੱਗਿਆ ਡਿਪਟੀ ਨੇ ਮਾਰਕਟਾਈ ਕੀਤੀ ਆ ਮੇਰੇ ਬੇਟੇ ਨੇ ਕਿਸੇ ਨੇ ਮੈਨੂੰ ਦੱਸਿਆ ਵਾ ਕਿਸੇ ਨੇ ਦੱਸਿਆ ਔਰ ਮੈਂ ਮੇਰੇ ਬੇਟੇ ਨੇ ਵੀ ਮੈਨੂੰ ਬਾਅਦ ਚ ਫੋਨ ਕਰਕੇ ਦੱਸਿਆ ਵਾ ਕਿ ਮੰਮੀ ਬੋਟ ਵੀ ਲਵਾ ਕੇ ਪਿਆਰਾਂ ਦੇ ਡੰਗਾ ਮਾਰਦੇ ਸੀਗੇ ਇਹ ਕਿਸੇ ਨੂੰ ਮੈਂ ਉਹ ਤੋਂ ਪਹਿਲਾਂ ਕਿਤੇ ਦੰਦੀ ਕੋ ਦੱਸਿਆ ਲੰਦਾ ਇਹ ਜਦੋਂ ਜੇਲ੍ਹ ਦੇ ਅੰਦਰ ਗਿਆ 4 ਦਿਨ ਬਾਅਦ ਦੀ ਗੱਲ ਆ ਉਸ ਤੋਂ ਬਾਅਦ ਹਿੰਮਤ ਸ਼ਰਮਾ ਜਦੋਂ ਆ ਗਿਆ ਕਹਿੰਦਾ ਮੰਮੀ ਹੁਣ ਮੇਰਾ ਬਚਾ ਨਹੀਂ ਹੈਗਾ ਹਿੰਮਤ ਸ਼ਰਮਾ ਇੱਥੇ ਆ ਗਿਆ ਵਾ ਮੇਰਾ ਬਚਾ ਨਹੀਂ ਹੈਗਾ ਮੇਰੇ ਬੇਟੇ ਨੇ ਖੁਦ ਇਹ ਨਹੀਂ ਗੱਲ ਨੂੰ ਕਿਹਾ ਵਾਂਗਾ ਇਹਦਾ ਤੁੱਜਾ ਤਾ ਦੇ ਅੰਦਰ ਆ ਬੇਟਾ ਨੀਲਾ ਹੋਇਆ ਪਿਆਵਾ ਮੈਂ ਖੁਦ ਵੇਖ ਕੇ ਆਈ ਮੂੰਹ ਦੇ ਅੰਦਰ ਕੀ ਆ ਰਾਤ ਚੱਕੀ ਚੋਂ ਇਹਨਾਂ ਨੇ ਦੂਸਰੀ ਚੱਕੀ ਦੇ ਵਿੱਚ ਸਿਫਟ ਕੀਤਾ ਵਾ ਉਹਨੂੰ ਤੇ ਹੁਣ ਜੇਲ੍ਹ ਦੇ ਅੰਦਰ ਡਾਈਕੋ ਬੱਚਾ ਜੇ ਕੋਈ ਹੋਰ ਖਲਾ ਦੋ ਦੋ ਬੱਚੇ ਮੇਰੇ ਇੱਕ ਸਾਜਨ ਮੇਰਾ ਬੇਟਾ ਵਾ ਉਹ 16 ਸਾਲ ਦਾ ਬਣੀ ਜਦੋਂ ਦੇ ਨਜਾਇਜ਼ ਪਰਚੇ ਪਾ ਪਾ ਕੇ ਅੰਦਰ ਉਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਆ ਰੋਜ ਪਰ ਤਾਂ ਮੇਰਾ ਬੇਟਾ ਜੱਜ ਅੱਗੇ ਵੀ ਦੁਹਾਈ ਦੇ ਉਹਨੇ 2-3 ਵਾਰੀ ਦਿੱਤੀ ਕਿ ਜੱਜ ਸਾਹਿਬ ਸਾਡੇ ਇੱਕ-ਇੱਕ ਪਰਚੇ ਦੀ ਇਨਵੈਸਟੀਗੇਸ਼ਨ ਕਰੋ ਪਰਚੇ ਨਜਾਇਜ਼ ਪਾਏ ਗਏ 16 ਸਾਲ ਦੇ ਨਜਾਇਜ਼ ਜੇਲ੍ਹ ਘੱਟ ਰਹੇ ਆ ਅੰਦਰ ਪ੍ਰਸ਼ਾਸਨ ਸਾਡੀ ਕੋਟ ਮਾਰ ਕਰਦਾ ਗਾਲ ਤੋਂ ਬਿਨਾ ਬੋਲਦੇ ਨਹੀਂ ਆ ਉਹ ਵੀ ਮੇਰੇ ਬੇਟੇ ਨੂੰ ਸੇਫ ਕੀਤਾ ਜਾਵੇ ਮੈਂ ਉਹੀ ਮੰਗ ਕਰਦੀ ਆ ਕਿ ਉਹ ਵੀ ਮੇਰਾ ਬੇਟਾ 2 ਮਹੀਨੇ ਹੋ ਗਏ ਚੱਕੀ ਦੇ ਅੰਦਰ ਦੋ ਤਾਲੇ ਮਾਰ ਕੇ ਬੰਦ ਕੀਤਾ ਆ ਇਹਨਾਂ ਨੇ ਬਗਵਾਨ ਜੀ ਮਾਨ ਸਰਕਾਰ ਕੀ ਕਰ ਸਕਦੀ ਅੱਜ ਤੱਕ ਮੈਂ ਦੇਖੋ ਜ ਹੋਇਆ ਵੇਖਿਆ ਹੀ ਨਹੀਂ ਬਲ ਲਾ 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 ਹੁੰਦੀਆਂ ਨੇ ਮੇਰੇ ਬੱਚਿਆਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿਉਂਕਿ ਮੇਰਾ ਕੋਸਮੈਂਟ ਖੋਦ ਪੁਲਸ ਮਲਾਜਮਾ ਮੇਰੇ ਬੱਚੇ ਉਹਦੇ ਛੋਟੇ ਸੀਗੇ ਸਾਨੂੰ ਕੁਝ ਵੀ ਨਾ ਪੈਨਸ਼ਨ ਨਾ ਮੇਰੇ ਬੱਚਿਆਂ ਨੂੰ ਕੋਈ ਨੌਕਰੀ ਕੋਈ ਨਸ਼ਾ ਵਹਿਲ ਨਹੀਂ ਮੇਰੇ ਬੱਚੇ ਹੈਲਥੀ ਸਾਈਜ਼ 5 5.5 6 6 ਫੁੱਟ ਦੇ ਮੇਰੇ ਬੱਚੇ ਨੰਗੇ ਇੱਕ ਬੱਚੀ ਦੀ ਲਾਸ਼ ਬਰਾਮਦ ਹੋਈ ਤੁਹਾਨੂੰ ਨਾ ਨੂੰ ਕੁਝ ਦੱਸਦੇ ਹੀ ਨਹੀਂ ਪਏ ਇੱਕ ਮਲਾਜਮ ਘਰ ਗਿਆ ਉਹ ਖੋਦ ਕਹਿੰਦਾ ਮੈਨੂੰ ਪਤਾ ਨਹੀਂ ਮੈਨੂੰ ਠਾਣਿਓ ਫੋਨ ਆ ਰਿਹਾ ਜਾਵਾ ਕਿੱਥੇ ਹੈ ਕਿੱਥੇ ਪਤਾ ਕੁਝ ਨਹੀਂ ਦੱਸ ਸਕਦੇ ਆ ਪਤਾ ਨਹੀਂ ਸਾਨੂੰ ਇਹਨਾਂ ਕਿੱਥੇ ਰੱਖੀ ਆ ਮੈਂ ਸਾਨੂੰ ਨਹੀਂ ਦੱਸ ਹਾਂ ਨਹੀਂ ਮੈਂ ਆਪਣੇ ਦੂਜੇ ਬੇਟੇ ਦੀ ਮੰਗ ਕਰਨੀ ਮੇਰੇ ਬੱਚੇ ਦੇ ਆਰਡਰ ਵੀ ਹੋ ਚੁੱਕੇ ਨੇ ਇਹ ਪਰਚੇ ਦੇ ਪਰਚੇ ਪਾਈ ਜਾਂਦੇ ਜਲਦੋਂ ਜਲਦ ਮੇਰੇ ਬੱਚੇ ਨੂੰ ਉਹਨੂੰ ਇੱਕ ਇੱਕ ਪਰਚੇ ਦੀ ਇਨਵੈਸਟੀਗੇਸ਼ਨ ਕਰਕੇ ਰਹਾ ਕੀਤਾ ਜਾਵੇ ਇਨਵੈਸਟੀਗੇਸ਼ਨ ਬਾਹਰ ਕਰੋ ਮੈਂ ਨਹੀਂ ਬੱਚਾ ਆਪਣਾ ਚੁੱਕਾਂਗੀ ਭਾਵੇਂ ਮਿੰਨਾ ਪਿਆਰ ਵੇ ਕਿਉਂਕਿ ਜੇਲ ਸੁਪਰਡੈਂਟ ਨੂੰ ਡਿਸਮਿਸ ਕਰਕੇ ਘਰ ਭੇਜਿਆ ਜਾਵੇ ਭਗਵੰਤ ਮਾਨ ਸਰਕਾਰ ਗੈਂਗਸਟਰਾਂ ਦੀ ਜਿਹੜੀ ਹੈ ਉਹ ਪ੍ਰਾਪਰਟੀ ਉਹਨੂੰ ਸੀਲ ਕਰਨ ਤੇ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਸੀਲ ਕੀਤੀਆਂ ਜਾਣ ਨਾ ਇਹ ਵੀ ਸੀਲ ਕੀਤੇ ਜਾਣੇ ਇਹਨਾਂ ਦੀਆਂ ਪ੍ਰਾਪਰਟੀਆਂ ਕਿੱਦਾਂ ਬਣੀਆਂ ਵਾ ਇਹਨਾਂ ਦੀ ਤਨਖਾਹ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿੱਥੋਂ ਪੈਸਾ ਆਉਣ ਡਿਆ ਚੱਕੀਆਂ ਦੇ ਅੰਦਰ ਅਰ ਜੀ ਭਗਵੰਤ ਮਾਨ ਨੂੰ ਆ ਬੇਨਤੀ ਕਰਨੀ ਹੁਣ ਜੇ ਹੁਣ ਬੰਦਾ ਗੱਲ ਕਰਕੇ ਜੇਲ੍ਹ ਦੇ ਅੰਦਰ ਜਾ ਕੇ ਜੇਲ੍ਹ ਦੀ ਤਲਾਸ਼ੀ ਕੀਤੀ ਜਾਵੇ ਮੈਨੂੰ ਨਾਲ ਲੈ ਕੇ ਕੀਤੀ ਜਾਵੇ ਸਭ ਤੋਂ ਵੱਧ ਨਸ਼ਾ ਜੇਲ੍ਹ ਦੇ ਅੰਦਰੋਂ ਨਹੀਂ ਨਿਕਲਦਾ ਤੇ ਸੇ ਮੇਰੇ ਬੱਚਿਆਂ ਨੂੰ ਦੂਜਿਆਂ ਨੂੰ ਮੈਨੂੰ ਸਮੇਤ ਇੱਥੇ ਮਾਰ ਦਿੱਤਾ ਜਾਵੇ ਸਰ ਇਹ ਹੋਈ ਮੰਗ ਭਗਵੰਤ ਮੰਗੋ ਕਰਦੀ ਬਾਕੀ ਇਨਸਾਫ ਦੀ ਤਾਂ ਮੈਨੂੰ ਪਤਾ ਵਾ ਬੜੀਆਂ ਮਾਵਾਂ ਦੇ ਪੁੱਤ ਮਰ ਗਏ ਸਿੱਧੂ ਮੂਸੇ ਵਾਲੇ ਨੂੰ ਇਨਸਾਫ ਨਹੀਂ ਮਿਲਿਆ ਸਾਬ ਨਿਕਲ ਗਏ ਕੋਈ ਗੱਲ ਹੀ ਨਹੀਂ ਪਹਿਲੇ ਆਂਦੇ ਆ ਮਾਰਦਾ ਉਹ ਕਰਦਾ ਉਹ ਕਰ ਦਿੱਤਾ ਉਹ ਵੀ ਬੈਠ ਗਏ ਨੇ ਮਮੀ ਬੈਠ ਜਾਣਾ ਕਿਉਂਕਿ ਇਹ ਮੇਰੇ ਬੱਚਾ 7 ਸਾਲ ਦਾ ਮੇਰਾ ਬੱਚਾ ਜਿਹੜਾ ਢਾਬਿਆਂ ਦੇ ਕੰਮ ਇੰਨਾ ਵੀ ਕੀਤਾ ਮਮੀ ਘਰਾਂ 'ਚ ਕੰਮ ਕੀਤਾ ਮੇਰੇ ਜਿਹੜੇ ਜੇ 8 ਸੀ ਅਫਸਰ ਸੀ ਉਹਨਾਂ ਦੇ ਘਰਾਂ 'ਚ ਖੁਦ ਕੰਮ ਵਾਲੀਆਂ ਲੱਗੀਆਂ ਸੀ ਮੇਰੇ ਬੀ ਕਾਫੀ ਢੇਰ ਦਾ ਲਾਇਆ ਹੈ ਕੋਈ ਉੱਚ ਅਧਿਕਾਰੀ ਇੱਥੇ ਆਇਆ ਤੁਹਾਡੇ ਜਿਹੜੀ ਤੁਸੀਂ ਮੰਗ ਕਰ ਰਹੇ ਹੋ ਕੋਈ ਤੁਹਾਡੇ ਲਈ ਆਇਆ ਕੋਈ ਨਹੀਂ ਆਇਆ ਇਹਨੇ ਤੁਹਾਡੀ ਸਾਰ ਲਈ ਕੋਈ ਆਇਆ ਕੋਈ ਨਹੀਂ ਅੱਜ ਸਵੇਰ ਦੇ ਖੱਜਲ ਖਰਾਬ ਕਰਾਈ ਜਾਂਦੇ ਉੱਥੇ ਅੱਜ ਤੇ ਆਈ ਦੌੜੇ ਫਿਰਣੇ ਸਾਨੂੰ ਅੱਜ ਤੱਕ ਵੇਖਿਆ ਹੀ ਨਹੀਂ ਬੱਚਾ ਨੇ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਵਾ ਇਹਨਾਂ ਦੀਆਂ ਵੀ ਪ੍ਰਾਫਿਟੀਆਂ ਸੀਲ ਕੀਤੀਆਂ ਜਾਣ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿਉਂਕਿ ਜੇਲ੍ਹ ਦੇ ਅੰਦਰ ਨਸ਼ਾ ਵਕਾਬ ਕਾ ਕੇ ਬਣੇ ਨੇਗੇ ਇਹਨੇ ਪੈਸੇ ਪਿੱਛੇ ਮਾਰਦੇ ਆ ਜਨਤਾ ਪਿੱਛੇ ਥੋੜੀ ਮਾਰਦੇ ਆ ਜੋ ਸਾਹਮਣੇ ਦੇਖਾਇਆ ਹੈ ਸਾਹਮਣੇ ਦੇਖਣਾ ਹੈ ਜਿਹੜਾ ਮਾਮਲਾ ਹੈ ਮਾਮਾ ਦੇ ਪੁੱਤ ਜਾਂਦੇ ਮਾਮਾ ਰੋਣ ਦਾ ਮਾਰ ਜਾਂਦੇ ਨੇ ਮੀਂਹ ਦੇਖੀਓ ਮਾਮਾ ਦੀ ਕੁੱਝ ਨਹੀਂ ਇਦਾਂ ਮਾਮਲਾ ਜੀ ਇਸ ਦੇ ਨਾਲ ਰਾਹੁਲ ਕੁਮਾਰ ਰੌਲਾ ਨਾਮ ਦਾ ਜਿਹੜਾ ਨਾ ਲੜਕਾ ਸੀਗਾ ਉਹ ਦੇ ਉਹ ਜੇਲ੍ਹ ਦੇ ਵਿੱਚ ਡਿਸ਼ਲ ਬੰਦ ਸੀਗਾ ਤੇ ਰਾਤ ਦੀ ਕੁਝ ਕਿਸੇ ਕਾਰਨ ਕਰਕੇ ਉਹਦੀ ਜਿਹੜੀ ਹੈ ਡੈਥ ਹੋ ਗਈ ਹੈ ਪਰਿਵਾਰ ਵੱਲੋਂ ਜਦੋਂ ਪਰਿਵਾਰ ਨੂੰ ਇਸ ਗੱਲ ਦਾ ਪਤਾ ਲੱਗਾ ਉਹਨਾਂ ਨੇ ਧਰਨਾ ਲਗਾਇਆ ਸੀ ਇੱਥੇ ਮੇਨ ਚੁਭਾਲ ਰੋਡ ਤੇ ਤੇ ਪ੍ਰਸ਼ਾਸਨ ਵੱਲੋਂ ਜੁਡੀਸ਼ੀਅਲ ਨੂੰ ਲੈ ਕੇ ਭੇਜਿਆ ਗਿਆ ਸੀਗਾ ਜਿਸ ਤੇ ਜੁਡੀਸ਼ੀਅਲ ਮੈਡਮ ਗਰਮਾ ਗੁਪਤਾ ਜਿਹੜੇ ਜੀਐਮਆਈਸੀ ਉਹਨਾਂ ਦੀ ਇਨਕੁਆਇਰੀ ਜਿਹੜੀ ਉਹਨਾਂ ਨੇ ਬਿਠਾ ਦਿੱਤੀ ਹੈ ਉਹਨਾਂ ਨੇ ਆਪਣੀ ਨਿਗਰਾਨੀ ਇਹ ਜਿਹੜੀ ਅਗਲੀ ਇਨਕੁਆਇਰੀ ਉਹ ਕਰਕੇ ਕੰਪਲੀਟ ਜੋ ਵੀ ਤੱਥ ਸਾਹਮਣੇ ਆਉਣਗੇ ਉਹਨਾਂ ਦੇ ਮਤਲਬ ਬਣਦੀ ਕਾਨੂੰਨੀ ਕਾਰਵਾਈ ਉਹ ਮਦਦ ਕਰਨੀ ਹੈ ਸਰ ਇਹ ਕਹਿੰਦਾ ਹੈ ਜੇਲ੍ਹ ਦੇ ਅੰਦਰ ਉਸਦੀ ਦੇਖ ਤੋਂ ਆ ਪਰਿਵਾਰ ਦਾ ਕਹਿਣਾ ਹੈ ਦੇਖੋ ਇਹ ਅਲੀਗੇਸ਼ਨ ਜਿਹੜੇ ਹਨ ਇਹ ਪਰਿਵਾਰ ਕਹਿ ਰਿਹਾ ਕਿ ਜੇਲ੍ਹ ਦੇ ਅੰਦਰ ਹੋਈ ਹੈ ਇਹ ਨਹੀਂ ਪਤਾ ਹਸਪੀਟਲ ਜਾ ਕੇ ਹੋਈ ਹੈ ਇਹ ਜਦੋਂ ਪੋਸਟਮਾਰਟਮ ਹੋਏਗਾ ਉਹਦੇ ਅਕੋਰਡਿੰਗ ਅੱਗੇ-ਅੱਗੇ ਜੋ ਵੀ ਤੱਥ ਸਾਹਮਣੇ ਆਈ ਜਾਣਗੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਲੜਕੇ ਦੀ ਮਰਦਾ ਕਹਿਣਾ ਹੈ ਕਿ ਜਿਹੜੇ ਡਿਪਲੀ ਹੋਣਾਂ ਦੀ ਸੁਰੱਖਤ ਦੀ ਲੱਗ ਦੇਖੋ ਇਹ ਇਹ ਚੀਜ਼ਾਂ ਅੰਦਰ ਦੀਆਂ ਨੇ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਨਾ ਕੋਈ ਅਜੇ ਤੱਕ ਕੋਈ ਸ਼ਿਕਾਇਤ ਮਿਲੀ ਸੀ ਇਸ ਪਹਿਲਾਂ ਇਸ ਮੈਟਰ ਤੇ ਜੇ ਕੋਈ ਮਿਲੂਗੀ ਜੋ ਵੀ ਅੱਗੇ ਧਿਆਨ ਆਪਣੇ ਲਿਖਾਉਣਗੇ ਉਹਦੇ ਅਕੋਰਡਿੰਗ ਅੱਗੇ ਕਾਰਵਾਈ ਹੋਏਗੀ ਬਾਹਰ ਨਾ ਚੁਗਾ ਦਿੱਤਾ ਗਿਆ ਇਹਨਾਂ ਨੂੰ ਵਿਸ਼ਵਾਸਨ ਦਵਾ ਵਿਸ਼ਵਾਸ ਇਹਨਾਂ ਨੂੰ ਦਵਾ ਦਿੱਤਾ ਗਿਆ ਵਾ ਇਨਕੁਆਰੀ ਜਿਹੜੀ ਜੁਡੀਸ਼ੀਅਲ ਹੋਣੀ ਹੈ ਧਰਨਾ ਇਹਨਾਂ ਪਰਿਵਾਰ ਨੇ ਸਹਿਮਤ ਹੋਏ ਨੇ ਧਰਨਾ ਚੁੱਕ ਦਿੱਤਾ ਉਹਨੂੰ ਪੋਸਟਮੈਡਮ ਕਰਾ ਕੇ ਅਗਲੀ ਕਾਰਵਾਈ ਇਹਨਾਂ ਨਾਲ ਝਗੜਾ ਹੈ ਮੈਨੂੰ ਇਸ ਦੇ ਬਾਰੇ ਜਿਹੜੇ ਭੰਡਾਲ ਸਾਹਿਬ ਨੇ ਕੋਈ ਠੀਕ ਹੈ ਪੱਠਾ ਸਾਹਿਬ ਨੇ ਸੁਪਰਡੰਟ ਸਾਹਿਬ ਡਿਪਟੀ ਸੁਪਰਡੰਟ ਸਾਹਿਬ ਆਏ ਸੀਗੇ ਉਹ ਵੀ ਇੱਥੇ ਹੋ ਕੇ ਗਏ ਨੇ ਹਾਂ ਠੀਕ ਹੈ